ਉਸ ਵੇਲੇ ਦਾ ਛੇਵੇਂ ਪਾਤਸ਼ਾਹੀ ਦਾ ਥੜਾ ਥੜਾ ਢਾਹ ਕੇ ਉੱਤੇ ਤੁਸੀਂ ਇਮਾਰਤ ਉਸਾਰਤੀ। ਇਹ ਪਿੰਡ ਨਗਰ ਚੋਂ ਪਤਾ ਲੱਗਿਆ ਕਿ ਇੱਥੇ ਕਿੱਲੇ ਗੱਡ ਕੇ ਘੋੜੇ ਬੰਨੇ ਗਏ ਸੀ, ਜਿਹੜੇ ਕਿੱਲੇ ਉਦੋਂ ਬਾਅਦ ਇਹ ਦਰਖਤ ਬਣ ਗਏ। ਬੜਾ ਇਤਿਹਾਸ ਨਾਲ ਗੂੜਾ ਸੰਬੰਧ ਆ। ਤੁਹਾਡੀਆਂ ਸਾਰੀਆਂ ਇਤਿਹਾਸਕ ਇਮਾਰਤਾਂ, ਤੁਹਾਡੀਆਂ ਪੁਰਾਤਨ ਜਿੰਨੀਆਂ ਵਿਰਾਸਤਾਂ ਨੇ, ਸਾਰੀਆਂ ਢਹਿ ਢੇਰੀ ਕਰੀ ਜਾਂਦੇ ਆ। ਇਤਿਹਾਸ ਜਾਂ ਪੀੜ੍ਹੀ ਦਰ ਪੀੜ੍ਹੀ ਪਤਾ ਲੱਗਦਾ, ਜਾਂ ਕਿਤਾਬਾਂ 'ਚੋਂ ਪੜ੍ਹ ਕੇ ਪਤਾ ਲੱਗਦਾ, ਜਾਂ ਤੀਜਾ ਤੁਹਾਡੇ ਕੋਲ ਤੁਹਾਡੀਆਂ ਨਿਸ਼ਾਨੀਆਂ ਹੁੰਦੀਆਂ ਨੇ, ਇਮਾਰਤਾਂ ਹੁੰਦੀਆਂ ਨੇ, ਵਿਰਾਸਤਾਂ ਹੁੰਦੀਆਂ। ਕਿਉਂ ਕਿਤਾਬਾਂ ਦੇ ਵਿੱਚ ਤਾਂ ਕੀ ਲਿਖੀ ਜਾਂਦੇ ਨੇ? ਗੁਰੂ ਤੇਗ ਬਹਾਦਰ ਵਰਗੇ ਨੂੰ ਲੁਟੇਰੇ ਲਿਖਿਆ ਪਿਆ, ਗੁਰੂ ਹਰਗੋਬਿੰਦ ਪਾਤਸ਼ਾਹ ਬਾਰੇ ਲਿਖਿਆ ਪਿਆ ਕਿ ਇਹਨਾਂ ਦਿਮਾਗੀ ਸੰਤੁਲਨ ਵਿਗੜਿਆ ਸੀ। ਸ਼੍ਰੋਮਣੀ ਕਮੇਟੀ ਨੂੰ ਵੀਹ ਵੀਹ ਤੀਹ ਤੀਹ ਲੱਖ ਰੁਪਇਆ, ਚਾਲੀ ਚਾਲੀ ਲੱਖ ਰੁਪਇਆ ਦੇ ਦਿੰਦੇ ਵੀ ਸਾਨੂੰ ਪਿੰਡ ਚੋਂ ਉੱਠਣ ਨਾ ਦਿਓ, ਅਸੀਂ ਉੱਥੇ ਹੀ ਬੈਠੇ ਰਹੀਏ।
ਇੰਗਲੈਂਡ 'ਚ ਵਿਲੀਅਮ ਸ਼ੇਕਸਪੀਅਰ ਦਾ ਜਿੱਥੇ ਉਹ ਰਹਿੰਦਾ ਸੀ, ਉਹ ਵਾਲੀ ਜਗ੍ਹਾ ਵੀ ਉਹਨਾਂ ਨੇ ਸਾਂਭੀ ਹੋਈ ਹੈ। ਤੇ ਸਾਡੇ ਵੇਖੋ ਇੱਥੇ ਫਰਸ਼ ਲਾਤਾ ਥੱਲੇ, ਇਹਨੂੰ ਸਾਹ ਨਹੀਂ ਆ ਰਿਹਾ ਹੈਗਾ। ਉਹ ਪਰਲਾ ਪਾਸਾ ਵੇਖੋ, ਸੁੱਕਿਆ ਪਿਆ ਦਰਖਤ। ਔਰ ਥੜਾ ਛੱਡ ਯਾਰ, ਇੱਥੇ ਤਾਂ ਆਪਣਿਆਂ ਨਾਲ ਛੋਟੇ ਸਾਹਿਬਜ਼ਾਦਿਆਂ ਵਾਲੀ ਦੀਵਾਰ ਦਾ ਕੀ ਹਾਲ ਕੀਤਾ ਵੀ ਪਹੁੰਚ ਗਏ।
ਹਾਂ, ਇਹਨਾਂ ਨੇ ਬਸ ਧਾਰ ਲਿਆ ਵੀ ਕਿਤੇ ਵੀ ਸਾਡੀ ਕੋਈ ਨਿਸ਼ਾਨੀ ਛੱਡਣੀ ਨਹੀਂ।
ਤੁਸੀਂ ਜੋ ਕਰਨਾ ਕਰੋ, ਹੋਰ ਪਾਸੇ ਕਰ ਲਓ, ਹਿਸਟੋਰੀਕਲ ਜਗ੍ਹਾ ਤਾਂ ਬਖਸ਼ ਦਿਓ ਯਾਰ।
ਸੰਗਮਰਮਰ ਚਾੜਤਾ, ਸੰਗਮਰਮਰਾਂ ਚੋਂ ਇਤਿਹਾਸ ਨਹੀਂ ਬੋਲਦਾ ਹੁੰਦਾ।
ਇਹ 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 ਜੋ ਗੁਰੂਆਂ ਨਾਲ ਜੁੜੀ ਚੀਜ਼ ਹੈ ਨਾ, ਉਸ ਨੂੰ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਅਯਾਲੀ ਕਲਾਂ, ਜ਼ਿਲ੍ਹਾ ਲੁਧਿਆਣਾ, ਇਤਿਹਾਸਕ ਨਗਰ ਆ ਤੇ ਇਤਿਹਾਸ ਨਾਲ ਬੜਾ ਗੂੜਾ ਸੰਬੰਧ ਆ। ਛੇਵੇਂ ਪਾਤਸ਼ਾਹੀ ਆਹ ਜਗ੍ਹਾ ਤੇ ਆਏ ਸੀਗੇ। ਇੱਥੇ ਉਹਨਾਂ ਨੇ ਆਪਣੇ ਦੋ ਘੋੜੇ, ਜਿਨ੍ਹਾਂ ਦਾ ਨਾਮ ਦਿਲਬਾਗ ਤੇ ਗੁਲਬਾਗ ਸੀ, ਇਸ ਜਗ੍ਹਾ ਦੇ ਉੱਤੇ ਬੰਨੇ ਸੀ ਤੇ ਉਹ ਉਸ ਵੇਲੇ ਦੇ ਪਿੱਪਲ ਖੜੇ ਅੰਦਰ। ਇਹ ਪਿੰਡ ਨਗਰ ਚੋਂ ਪਤਾ ਲੱਗਿਆ ਕਿ ਇੱਥੇ ਕਿੱਲੇ ਗੱਡ ਕੇ ਘੋੜੇ ਬੰਨੇ ਗਏ ਸੀ, ਜਿਹੜੇ ਕਿੱਲੇ ਉਦੋਂ ਬਾਅਦ ਇਹ ਦਰਖਤ ਬਣ ਗਏ। ਬੜਾ ਇਤਿਹਾਸ ਨਾਲ ਗੂੜਾ ਸੰਬੰਧ ਆ। ਉਹ ਰੱਬ ਦਾ ਵਾਸਤਾ, ਉਹ ਤੁਹਾਨੂੰ ਕਾਰ ਸੇਵਾ ਵਾਲਿਓ, ਜਿਹੜੀ ਜੜ ਤੁਸੀਂ ਪੱਟ ਰਹੇ ਹੋ ਇਤਿਹਾਸ ਦੀ, ਮਲੀਆ ਮੇਟ ਕਰ ਰਹੇ ਹੋ, ਇਹ ਥੜਾ ਸੀਗਾ ਉਸ ਵੇਲੇ ਦਾ ਛੇਵੇਂ ਪਾਤਸ਼ਾਹੀ ਦਾ ਥੜਾ ਥੜਾ ਢਾਹ ਕੇ ਉੱਤੇ ਤੁਸੀਂ ਇਮਾਰਤ ਉਸਾਰਤੀ। ਮੈਂ ਬੇਨਤੀ ਕਰਦਾ ਲੋਕਾਂ ਨੂੰ, ਸੰਗਤ ਨੂੰ, ਕੌਮ ਨੂੰ, ਸਮੁੱਚੀ ਨੂੰ ਕਿ ਤੁਸੀਂ ਜਿਹੜੀ ਵੀ ਕੋਈ ਗੁਰੂ ਘਰ ਦੀ ਸੇਵਾ ਦੇਣੀ ਆ, ਕਾਰ ਸੇਵਾ ਵਾਲਿਆਂ ਨੂੰ ਨਾ ਦਿਓ ਬਾਈ। ਤੁਹਾਡੀਆਂ ਸਾਰੀਆਂ ਇਤਿਹਾਸਕ ਇਮਾਰਤਾਂ, ਤੁਹਾਡੀਆਂ ਪੁਰਾਤਨ ਜਿੰਨੀਆਂ ਵਿਰਾਸਤਾਂ ਨੇ, ਸਾਰੀਆਂ ਢਹਿ ਢੇਰੀ ਕਰੀ ਜਾਂਦੇ ਆ, ਇਤਿਹਾਸ ਨੂੰ ਖਤਮ ਕਰੀ ਜਾਂਦੇ ਆ। ਮੈਂ ਕਿੰਨੇ ਚਿਰ ਦਾ ਇਹ ਗੱਲ ਤੇ ਬੋਲਦਾ ਕਿ ਇਤਿਹਾਸ ਜਾਂ ਪੀੜ੍ਹੀ ਦਰ ਪੀੜ੍ਹੀ ਪਤਾ ਲੱਗਦਾ, ਜਾਂ ਕਿਤਾਬਾਂ 'ਚੋਂ ਪੜ੍ਹ ਕੇ ਪਤਾ ਲੱਗਦਾ, ਜਾਂ ਤੀਜਾ ਤੁਹਾਡੇ ਕੋਲ ਤੁਹਾਡੀਆਂ ਨਿਸ਼ਾਨੀਆਂ ਹੁੰਦੀਆਂ ਨੇ, ਇਮਾਰਤਾਂ ਹੁੰਦੀਆਂ ਨੇ, ਵਿਰਾਸਤਾਂ ਹੁੰਦੀਆਂ ਨੇ। ਕਿਤਾਬਾਂ 'ਚੋਂ ਬਦਲੀ ਜਾਂਦੇ ਆ, ਨਿਸ਼ਾਨੀਆਂ ਢਾਤੀਆਂ। ਕੋਈ ਕੱਲ ਨੂੰ ਦੱਸੂਗਾ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਸਾਡਾ ਇਤਿਹਾਸ ਆ, ਇੱਥੇ ਗੁਰੂਆਂ ਨੇ ਘੋੜੇ ਬੰਨੇ, ਇੱਥੇ ਗੁਰੂ ਠਹਿਰੇ, ਇੱਥੇ ਗੁਰੂਆਂ ਨੇ ਜੰਗਾਂ ਲੜੀਆਂ, ਇੱਥੇ ਖੂਨ ਡੁੱਲਿਆ। ਕਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਇਹ ਗੱਲ ਤੇ ਯਕੀਨ ਕਰਨਗੀਆਂ? ਕਿਉਂ ਕਿਤਾਬਾਂ ਦੇ ਵਿੱਚ ਤਾਂ ਕੀ ਲਿਖੀ ਜਾਂਦੇ ਨੇ? ਗੁਰੂ ਤੇਗ ਬਹਾਦਰ ਵਰਗੇ ਨੂੰ ਲੁਟੇਰੇ ਲਿਖਿਆ ਪਿਆ, ਡਾਕੂ ਲਿਖਿਆ ਪਿਆ, ਗੁਰੂ ਹਰਗੋਬਿੰਦ ਪਾਤਸ਼ਾਹ ਬਾਰੇ ਲਿਖਿਆ ਪਿਆ ਕਿ ਇਹਨਾਂ ਦਿਮਾਗੀ ਸੰਤੁਲਨ ਵਿਗੜਿਆ ਸੀ। ਇੱਕ ਇਤਿਹਾਸ ਕਿਤਾਬਾਂ 'ਚ ਲਿਖੀ ਜਾਂਦੇ। ਬਲਦੇਵ ਸਿੰਘ ਸਿਰਸੇ ਨੇ ਬੜੇ ਚਿਰ ਦਾ ਮੁੱਦਾ ਉਠਾਇਆ ਸੀ, ਹਾਈ ਕੋਰਟ ਵੀ ਇਹ ਕੇਸ ਨੂੰ ਲੈ ਕੇ ਗਿਆ, ਨਹੀਂ ਸੁਣਵਾਈ ਹੋਈ। ਸੋ ਬਾਈ ਇਹ ਗੱਲ ਨੂੰ ਗੌਰ ਕਰੋ, ਤੁਹਾਡੇ ਪਿੰਡਾਂ 'ਚ ਕੋਈ ਵੀ ਛੋਟੀ ਮੋਟੀ ਨਿਸ਼ਾਨੀ ਸਾਡੇ ਇਤਿਹਾਸ ਨਾਲ ਸੰਬੰਧਿਤ ਪਈ ਆ, ਉਹਨੂੰ ਮਿਟਾਉਣ ਨਾ ਦਿਓ ਬਾਈ। ਪਿੰਡ ਵਾਲੋ ਬੇਨਤੀ ਆ, ਮੈਂ ਤਾਂ ਨਵੀਂ ਗੱਲ ਮੈਨੂੰ ਤਾਂ ਪਤਾ ਲੱਗੀ ਇੱਥੇ ਆ ਕੇ ਇਸ ਨਗਰ ਦੇ ਵਿੱਚ ਆ। ਇਹ ਕਹਿੰਦੇ ਜੀ ਕਾਰ ਸੇਵਾ ਵਾਲੇ ਜਾਂਦੇ ਆ ਬਾਬਾ ਜੀ, ਸ਼੍ਰੋਮਣੀ ਕਮੇਟੀ ਨੂੰ ਵੀਹ ਵੀਹ ਤੀਹ ਤੀਹ ਲੱਖ ਰੁਪਇਆ, ਚਾਲੀ ਚਾਲੀ ਲੱਖ ਰੁਪਇਆ ਦੇ ਦਿੰਦੇ ਵੀ ਸਾਨੂੰ ਪਿੰਡ ਚੋਂ ਉੱਠਣ ਨਾ ਦਿਓ, ਅਸੀਂ ਉੱਥੇ ਹੀ ਬੈਠੇ ਰਹੀਏ। ਹੁਣ ਐਸ ਅਯਾਲੀ ਕਲਾਂ ਦੀ ਜਿਹੜੀ ਗੁਰੂ ਘਰ ਦੀ ਸੇਵਾ, ਉਹਨੂੰ ਪੂਰੀ ਹੋਈ ਨੂੰ ਅੱਜ ਸੱਤ ਸਾਲ ਹੋ ਗਏ, ਸਤਾਰਾਂ ਚ ਪੂਰੀ ਹੋ ਗਈ ਸੀ। ਜਾਣ ਨੂੰ ਤਿਆਰ ਨਹੀਂ, ਇੱਥੇ ਡੇਰੇ ਲਾ ਕੇ ਬਹਿ ਗਏ। ਕਾਰਨ ਕੀ ਵੀ ਕੋਈ ਵੀ ਆਉਂਦਾ ਬੰਦਾ ਵੀ ਗੁਰੂ ਘਰ ਦੀ ਸੇਵਾ ਚੱਲਦੀ ਆ, ਪੰਜ ਲੱਖ, ਦੋ ਲੱਖ, ਦਸ ਲੱਖ ਕਾਰ ਸੇਵਾ ਕੋਲ ਭੇਂਟ ਕਰ ਜਾਂਦਾ, ਉਹਨਾਂ ਦੀ ਕਮਾਈ ਦਾ ਸਾਧਨ ਬਣਿਆ ਵਾ, ਉਹ ਥੋੜੇ ਮੋਟੇ ਗਾਹਾਂ ਉਹਨਾਂ ਨੂੰ ਦੇ ਦਿੰਦੇ ਆ ਤੇ ਇਹ ਸਾਡੀ ਜਮਾਂ ਜੜ ਪੱਟੀ ਜਾਂਦੇ ਆ। ਸੋ ਰੱਬ ਦਾ ਵਾਸਤਾ ਲੋਕੋ ਸਮਝੋ ਗੱਲ ਨੂੰ, ਪਛਤਾਓਗੇ। ਦੁਨੀਆ ਕੋਲੇ ਅਸੀਂ ਕਲਪਦੇ ਮਰ ਗਏ, ਪੰਜ ਪੰਜ ਹਜ਼ਾਰ ਸਾਲ, ਦਸ ਦਸ ਹਜ਼ਾਰ ਸਾਲ ਪੁਰਾਣਾ ਇਤਿਹਾਸ ਸਾਂਭਿਆ ਪਿਆ।
ਔਰ ਹਿਸਟਰੀ ਕੀ ਲੱਖੇ, ਤੁਸੀਂ ਇੰਗਲੈਂਡ ਚਲੇ ਜਾਓ, ਇੰਗਲੈਂਡ 'ਚ ਵਿਲੀਅਮ ਸ਼ੇਕਸਪੀਅਰ ਦਾ ਜਿੱਥੇ ਉਹ ਰਹਿੰਦਾ ਸੀ, ਉਹ ਵਾਲੀ ਜਗ੍ਹਾ ਵੀ ਉਹਨਾਂ ਨੇ ਸਾਂਭੀ ਹੋਈ ਹੈ। ਕਿ ਉਹ ਧਾਰਮਿਕ ਨਹੀਂ ਸੀ ਬੰਦਾ, ਨਾਟਕ ਲਿਖਦਾ ਸੀ, ਪਲੇ ਕਰਦਾ ਸੀ, ਉਹਦੀ ਜਗ੍ਹਾ ਵੇਖ ਲਓ ਜਾ ਕੇ, ਉਹਨਾਂ ਨੇ ਸਾਂਭੀ ਹੋਈ ਹੈ। ਤੇ ਸਾਡੇ ਵੇਖੋ ਇੱਥੇ, ਓਏ ਉਹਦਾ ਮਤਲਬ ਕੱਲਾ ਇਹ ਨਹੀਂ ਆਹ ਥੱਲਿਓਂ ਫਰਸ਼ ਲਾਤਾ, ਫਰਸ਼ ਲਾਤਾ ਥੱਲੇ, ਇਹਨੂੰ ਸਾਹ ਨਹੀਂ ਆ ਰਿਹਾ ਹੈਗਾ। ਉਹ ਪਰਲਾ ਪਾਸਾ ਵੇਖੋ ਸੁੱਕਿਆ ਪਿਆ ਦਰਖਤ, ਉਹ ਪਰਲਾ ਆ ਹੋਇਆ ਪਿਆ। ਹੁਣ ਆ ਇੱਧਰ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਹੋ, ਇੱਥੇ ਓਰੀਜਨਲੀ ਥੜਾ ਸੀ, ਇੱਥੇ ਥੜਾ ਸੀ ਜਿਹਦੇ ਉੱਤੇ ਛੇਵੀਂ ਪਾਤਸ਼ਾਹੀ ਬੈਠੇ ਸੀਗੇ। ਛੇਵੀਂ ਪਾਤਸ਼ਾਹੀ ਨੇ ਬੈਠ ਕੇ ਇੱਥੇ ਪ੍ਰਵਚਨ ਕੀਤਾ ਸੀ, ਲੋਕਾਂ ਨਾਲ ਸਾਂਝ ਪਾਈ ਸੀ ਗੱਲਾਂ ਦੀ। ਉਹ ਇਹੀ ਤਾਂ ਹਿਸਟਰੀ ਹੈ। ਸਾਡੇ ਲਈ ਅਹਿਮੀਅਤ ਉਸ ਥੜੇ ਦੀ ਜ਼ਿਆਦਾ ਹੈ। ਔਰ ਥੜਾ ਛੱਡ ਯਾਰ, ਇੱਥੇ ਤਾਂ ਆਪਣਿਆਂ ਨਾਲ ਛੋਟੇ ਸਾਹਿਬਜ਼ਾਦਿਆਂ ਵਾਲੀ ਦੀਵਾਰ ਦਾ ਕੀ ਹਾਲ ਕੀਤਾ।
ਹਾਂ ਦੇਖੋ, ਹਾਂ ਹਾਂ ਬਾਈ
ਜਿੰਨੀਆਂ ਇੱਕ ਪਾਕਿਸਤਾਨ ਤੋਂ ਕਿਹੜਾ ਫੋਨ ਆਇਆ ਸੀ, ਉੱਥੇ ਵੀ ਕੋਈ ਐਂ ਹਿਸਟੋਰੀਕਲ ਜਗ੍ਹਾ ਸੀ ਸਾਡੇ ਗੁਰੂਆਂ ਨਾਲ ਜੁੜੀ ਹੋਈ, ਉੱਥੇ ਵੀ ਕਾਰ ਸੇਵਾ ਵਾਲੇ ਪਹੁੰਚ ਗਏ। ਮਤਲਬ ਆਪਦਾ ਦੇਸ਼ ਨਹੀਂ, ਦੂਜੇ ਦੇਸ਼ਾਂ 'ਚ ਵੀ ਪਹੁੰਚ ਗਏ।
ਵੀ ਇਹਨਾਂ ਨੇ ਬਸ ਧਾਰ ਲਿਆ ਵੀ ਕਿਤੇ ਵੀ ਸਾਡੀ ਕੋਈ ਨਿਸ਼ਾਨੀ ਛੱਡਣੀ ਨਹੀਂ, ਸਭ ਮਲੀਆਮੇਟ ਕਰ ਦੇਣਾ।
ਉਹ ਤੁਸੀਂ ਤੁਸੀਂ ਜੋ ਕਰਨਾ ਕਰੋ, ਹੋਰ ਪਾਸੇ ਕਰ ਲਓ, ਹਿਸਟੋਰੀਕਲ ਜਗ੍ਹਾ ਤਾਂ ਬਖਸ਼ ਦਿਓ ਯਾਰ। ਹਿਸਟੋਰੀਕਲ ਜਗ੍ਹਾ ਅਸੀਂ ਉਹ ਵੇਖਣੀ ਚਾਹੁੰਦੇ ਹਾਂ ਜਿਹੜੀ ਉਹ ਸੀ।
ਅੱਜ ਦੁਨੀਆ ਚੋਂ ਜਾਂਦੇ ਲੋਕ ਸ਼ੇਕਸਪੀਅਰ ਦਾ ਘਰ ਵੇਖਣ, ਮੈਂ ਵੀ ਵੇਖ ਕੇ ਆਇਆ। ਹੁਣ ਮੈਨੂੰ ਦੱਸੋ, ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਘੋੜੇ ਬੰਨੇ ਸੀ, ਮੈਂ ਸਭ ਤੋਂ ਪਹਿਲਾਂ ਪੁੱਛਿਆ ਕਿੱਥੇ? ਉਹ ਆਂਦੇ ਜੀ ਇੱਥੇ ਇਹ ਦਰਖਤ ਬਣ ਗਏ। ਤੇ ਬੈਠੇ ਕਿੱਥੇ ਸੀ? ਉਹ ਆਂਦੇ ਜੀ ਇੱਥੇ ਉਹ ਥੜਾ ਹੈ ਨਹੀਂ, ਉਹ ਥੜਾ ਤਾਂ ਢਾਤਾ।
ਪਰ ਪੱਥਰ ਸੰਗਮਰਮਰ ਚੜਤਾ। ਸੰਗਮਰਮਰਾਂ 'ਚ ਇਤਿਹਾਸ ਨਹੀਂ ਬੋਲਦਾ ਹੁੰਦਾ, ਇਤਿਹਾਸ ਬੋਲਦਾ ਕੁੱਲੀਆਂ 'ਚ।
ਔਰ ਯਾਰ ਅਸੀਂ ਮਾਰਬਲ ਵੇਖਣਾ, ਅਸੀਂ ਤਾਂ ਉਹ ਥੜਾ ਵੇਖਣਾ ਨਾ ਜਿਹਦੇ ਤੇ ਇੱਕ ਆਪਾਂ ਅੱਜ ਵੀ ਆਪਦੇ ਪੁਰਾਣੇ ਘਰ, ਲੋਕ ਨਾ ਫਿਲਮਾਂ ਜਾਂਦੇ ਪੁਰਾਣਾ ਪੰਜਾਬ ਵੇਖਣਾ ਚਾਹੁੰਦੇ, ਤੇ ਅਸੀਂ ਯਾਰ ਉਹ ਹਿਸਟੋਰੀਕਲ ਜਗ੍ਹਾ ਨਹੀਂ ਵੇਖਣਾ ਚਾਹੁੰਦੇ ਜਿੱਥੇ ਸਾਡੇ ਗੁਰੂ ਬੈਠੇ ਨੇ। ਹਮੇਸ਼ਾ ਵੀਡੀਓ ਪੈਂਦੇ ਨੇ, ਇਹ ਉਹਨਾਂ ਦੀ ਚੱਪਲ ਹੈ, ਆਹ ਉਹਨਾਂ ਨੇ ਜੁੱਤਾ ਪਾਇਆ ਸੀ, ਆਹ ਉਹਨਾਂ ਦਾ ਚੋਗਾ ਹੈ, ਆਹ ਉਹਨਾਂ ਦੇ ਹਥਿਆਰ ਨੇ। ਤਾਂ ਉਹ ਜਿੱਥੇ ਬੈਠੇ ਸੀ, ਬਿਰਾਜੇ ਸੀ, ਅਸੀਂ ਉਹ ਚੀਜ਼ ਨਹੀਂ ਵੇਖਾਂਗੇ।
ਭਾਈ ਆਪਾਂ ਅੱਜ ਗੁਰੂ ਘਰ ਆਏ ਆ, ਆਪਾਂ ਮੱਥਾ ਟੇਕਿਆ। ਜੇ ਅਸੀਂ ਉਹ ਥੜਾ ਅੱਜ ਦੇਖਦੇ ਆ ਕੇ ਸਾਡੇ ਜਜ਼ਬਾਤ ਉਹ ਉਹ ਸਮੇਂ ਨਾਲ ਜਾ ਜੁੜਨੇ ਸੀ।
ਆਪਣੇ ਉੱਥੇ ਨਾ ਪੱਥਰ ਸਾਹਿਬ ਗੁਰਦੁਆਰਾ ਹੈ ਲਦਾਖ, ਅਸੀਂ ਗਏ ਉੱਥੇ ਪੱਥਰ ਸਾਹਿਬ ਗੁਰਦੁਆਰੇ ਚੋਂ ਆਂਦੇ ਨਾ ਜੀ ਇੱਥੇ ਪਹਿਲੀ ਪਾਤਸ਼ਾਹੀ ਬੈਠੇ ਸੀਗੇ। ਮੈਨੂੰ ਬਲੀਵ ਕਰੀ ਲੱਖੇ, ਮੈਂ ਉੱਥੇ ਇੱਕ ਫਿਲਮ ਸ਼ੁਰੂ ਕਰਨੀ ਸੀ ਤੇ ਅਰਦਾਸ ਕਰਾਈ ਸੀ, ਮੇਰੀ ਅੱਖਾਂ ਚੋਂ ਪਾਣੀ ਵਹਿ ਨਿਕਲਿਆ। ਮੈਂ ਉੱਥੇ ਜਦੋਂ ਬੈਠਾ ਨਾ ਤੇ ਮਤਲਬ ਆਂਦੇ ਨਹੀਂ ਇੱਥੇ ਬੈਠੇ ਸੀਗੇ, ਮਤਲਬ ਅੱਖਾਂ ਚੋਂ ਪਾਣੀ ਆ ਗਿਆ,
ਪੱਥਰ ਦੇ ਬੈਠੇ ਸੀ।
ਬੰਦੇ ਦੇ ਅੰਦਰ ਬਿਲਕੁਲ ਉਸ ਉਹ ਸਮੇਂ ਨਾਲ ਜਾ ਜੁੜਦਾ ਬੰਦਾ।
ਕਿਉਂਕਿ ਆ ਜਾਂਦਾ। ਹੁਣ ਜੇ ਕਿਤੇ ਥੜਾ ਹੁੰਦਾ ਆਪਾਂ ਹੀ ਐਂ ਬਹਿਣਾ ਸੀ ਉੱਥੇ ਜਾ ਕੇ ਹੱਥ ਲਾ ਕੇ ਵੇਖਣਾ ਸੀ।
ਹਾਂ,
ਉਹ ਇਹਨਾਂ ਨੂੰ ਛੱਡ ਦਿਓ।
ਹੁਣ ਜਿਹੜਾ ਆਹ ਦਰਖਤ ਬਣ ਗਏ ਕਿੱਲੇ, ਇਹਨਾਂ ਨੂੰ ਮਾਰਨ ਵਾਸਤੇ ਆਸੇ-ਪਾਸੇ ਕੰਕਰੀਟ ਕੀਤਾ ਪਿਆ, ਕੰਕਰੀਟ ਕਰੇ ਤੇ ਸਾਹ ਕਿੱਥੋਂ ਲਓ, ਪਾਣੀ ਕਿੱਥੋਂ ਲਓ?
ਫਰਸ਼ ਦਾਤੀ ਆਲੇ ਦਾਲੇ ਛੱਡਣਾ ਨਹੀਂ ਕੁਛ, ਰੌਲਾ ਤਾਂ ਇਹੀ ਹੈ ਨਾ ਭਾਈ। ਤੁਸੀਂ ਤਾਂ ਗਏ ਹੋ, ਮੈਂ ਤਾਂ ਸੁਣਿਆ ਹੀ ਆ, ਕਹਿੰਦੇ ਇੰਗਲੈਂਡ ਦੇ ਵਿੱਚ ਦੋ ਦੋ ਹਜ਼ਾਰ ਸਾਲ ਪੁਰਾਣੇ ਦਰਖਤ ਲਿਖ ਕੇ ਲਾਈ ਬੈਠੇ ਆ।
ਸਕਾਟਲੈਂਡ ਉਹਨਾਂ ਦਾ ਇੱਕ ਦੇਸ਼ ਹੀ, ਉਹ ਦੇਸ਼ ਇਸ ਲਈ ਕਿ ਉਹ ਉਹਨਾਂ ਦਾ ਰੈਫਰੈਂਡਮ ਕਰਾਉਂਦੇ ਰਹਿੰਦੇ ਆ। ਉਹ ਉੱਥੇ ਜਿਹੜਾ ਉਹ ਸ਼ਹਿਰ ਹੈ ਨਾ, ਉਹਨਾਂ ਦੀ ਰਾਜਧਾਨੀ, ਦੁਨੀਆ 'ਚ ਉੱਥੇ ਸ਼ੂਟਿੰਗ ਕਰਨ ਆਉਂਦੇ, ਸਭ ਤੋਂ ਪੁਰਾਣੇ ਘਰ, ਕਿਲੇ ਸਭ ਉਵੇਂ ਸਾਂਭੇ ਹੋਏ ਆ। ਔਰ ਜੁਰਮਾਨਾ ਹੈ, ਬਿਨਾਂ ਪਰਮਿਸ਼ਨ ਤੋਂ ਤੁਸੀਂ ਇੱਕ ਇੱਟ ਨਹੀਂ ਹਟਾ ਸਕਦੇ ਪੂਰੇ ਸ਼ਹਿਰ ਦੀ, ਪੂਰੇ ਸ਼ਹਿਰ ਦੀ।
ਤੇ ਇੱਥੇ ਕੋਈ ਇਹ ਪਰਵਾਹ ਹੀ ਕੋਈ ਨਹੀਂ ਮੰਨਦੇ, ਜੋ ਮਰਜ਼ੀ ਦੱਬੀ ਤੁਰੇ ਜਾਂਦੇ।
ਇਹ ਉਹਨਾਂ ਦੀ ਖਾਸੀਅਤ ਹੈ। ਉਹ ਪੂਰੇ ਯੂਰਪ 'ਚ ਚਲੇ ਜਾਓ, ਪੂਰਾ ਯੂਰਪ ਆਏ ਹੈ, ਉਹ ਆਪਦੀਆਂ ਪੁਰਾਣੀਆਂ ਚੀਜ਼ਾਂ ਉਵੇਂ ਰੱਖਦੇ ਔਰ ਅਸੀਂ ਮਾਰਬਲ ਚੜਾਈ ਜਾਂਦੇ। ਓਏ ਉਹ ਤਾਂ ਰੱਖ ਲਓ ਜੋ ਓਰੀਜਨਲ ਹੈ, ਖੱਬੇ ਸੱਜੇ ਚੜਾ ਲਓ, ਅਸੀਂ ਨਹੀਂ ਰੋਕਦੇ। ਇਹ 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 ਜੋ ਗੁਰੂਆਂ ਨਾਲ ਜੁੜੀ ਚੀਜ਼ ਹੈ ਨਾ, ਉਸ ਨੂੰ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ। ਇਹ ਸਾਡੀ ਅਕੀਦਾ ਹੈ, ਸਾਡਾ ਉੱਥੇ ਸ਼ਰਧਾ ਹੈ ਸਾਡੀ।
ਬੇਨਤੀ ਲੋਕਾਂ ਨੂੰ ਵੀ, ਕਾਰ ਸੇਵਾ ਨੂੰ ਵੀ ਤੇ ਸ਼੍ਰੋਮਣੀ ਕਮੇਟੀ ਨੂੰ ਵੀ, ਵੀ ਉੱਥੋਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਵੀ ਉੱਥੋਂ ਹੀ ਹੁਕਮਨਾਮਾ ਜਾਰੀ ਕਰਦੇ ਵੀ ਕੋਈ ਪੁਰਾਤਨ ਇਮਾਰਤ, ਕੋਈ ਵਿਰਾਸਤ, ਕੋਈ ਦਰਖਤ, ਕੋਈ ਚੀਜ਼ ਪੱਟੀ ਨਹੀਂ ਜਾਊ, ਕੋਈ ਬਦਲੀ ਨਹੀਂ ਜਾਊਗੀ, ਜਿਉਂ ਦਾ ਤਿਉਂ ਰੱਖਿਆ ਜਾਊਗਾ। ਇਹ ਲੋਕੋ ਤੁਹਾਨੂੰ ਕੌਮ ਨੂੰ ਬੇਨਤੀ ਹੈ, ਤੁਸੀਂ ਵੀ ਇਸ ਗੱਲ ਤੇ ਗੌਰ ਕਰਿਓ।
ਕੈਨੇਡਾ 'ਚ ਨਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ, ਜਦੋਂ ਉਹਨਾਂ ਨੂੰ ਪਤਾ, ਪਹਿਲਾਂ ਵੈਨਕੂਵਰ ਚ ਸੀਗਾ, ਜਿੱਥੇ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਸੀ, ਜਿੱਥੋਂ ਗਦਰ ਲਹਿਰ ਵੀ ਸ਼ੁਰੂ ਹੋਈ ਸੀ, ਉਹਨੂੰ ਢਾਤਾ ਆਪਣਿਆਂ ਨੇ ਤੇ ਗੋਰਿਆਂ ਨੂੰ ਪਤਾ ਲੱਗ ਗਿਆ।
ਅੱਛਾ,
ਉਦੋਂ ਬਾਅਦ ਜਿਹੜਾ ਸੈਕੰਡ ਨੰਬਰ ਤੇ ਸੀ ਐਫ ਫੋਰ ਗੁਰਦੁਆਰਾ ਸਾਹਿਬ ਹੈ, ਜਿਹੜਾ ਉਸ ਤੋਂ ਬਾਅਦ ਸੀਗਾ ਦੂਜੇ ਨੰਬਰ ਤੇ ਪੁਰਾਣਾ, ਉਹ ਉਹਨਾਂ ਨੇ ਉਹਨਾਂ ਨੂੰ ਕੈਨੇਡੀਅਨ ਹੈਰੀਟੇਜ ਚ ਲੈ ਕੇ ਆਏ, ਆਂਦੇ ਹੱਥ ਨਹੀਂ ਲਾਉਣ ਦੇਣਾ ਅਸੀਂ, ਉਹ ਲੈ ਕੇ ਆਏ।
ਹਾਂ, ਉਹਨਾਂ ਨੂੰ ਪਤਾ ਸੀ ਵੀ ਇਹਨੂੰ ਵੀ ਆ ਚੰਬੜਨਗੇ। ਹਾਂ ਵਾਹ ਜੀ ਵਾਹ। ਇਹਨਾਂ ਨੇ ਇਹ ਵੀ ਨਹੀਂ ਛੱਡਣਾ
ਉਹ ਅੰਦਰੋਂ ਉਹ ਵੀ ਢਾਈ ਬੈਠੇ ਮਾਂ ਦੇ ਪੁੱਤ। ਅਸੀਂ ਪੁਰਾਣਾ ਢਾਹ ਗਿਆ, ਉਹ ਨਵੇਂ ਚ ਸਾਡਾ ਨਹੀਂ ਇੰਟਰਸਟ।
ਬਾਈ। ਆਹ ਨਹੀਂ ਆਪਣਾ ਬਾਈ ਅਜੇ ਵਰਗੇ ਗਏ ਸੀਗੇ ਅਨੰਦਪੁਰ ਸਾਹਿਬ, ਹਾਂ, ਉਹਦੇ ਜਾ ਕੇ ਆਏ ਆ।
ਹਾਂ,
ਉਹ ਐਡੀਆਂ ਐਡੀਆਂ ਚੌੜੀਆਂ ਕੰਧਾਂ ਉਹਨੂੰ ਲੱਗੇ ਪਏ ਆ ਢਾਉਣ, ਜਿਹਨੇ ਪੁਰਾਣੀਆਂ ਚਾਰ ਚਾਰ ਪੰਜ ਪੰਜ ਸੌ ਸਾਲ ਪੁਰਾਣੀਆਂ ਸਾਡੀਆਂ
ਨਹੀਂ, ਇਹ ਦਰਖਤ ਕੁਝ ਸਾਲਾਂ ਦੇ ਬਾਅਦ ਖਤਮ ਹੋ ਜਾਣਾ ਜ- ਅਹ ਜਿਵੇਂ ਕੰਕਰੀਟ
ਉਹ ਸਾਹ ਹੀ ਨਹੀਂ ਆ
ਹੋਣਾ ਹੀ ਆ
ਕੀਤਾ ਹੋਇਆ।
ਰਿਹਾ, ਸਾਹ ਹੀ ਨਹੀਂ ਆ ਰਿਹਾਗਾ।
ਬਾਈ, ਹੋਣਾ ਹੀ। ਸਾਡੇ ਜਵਾਕ ਕੀ ਦੇਖਣਗੇ ਵੀ ਕਿਹੜੇ ਕਿੱਲੇ ਗੱਡੇ ਸੀ, ਕਿਹੜੇ ਦਰਖਤ ਬਣ, ਕਿੱਥੇ ਘੋੜੇ ਬੰਨੇ ਸੀ, ਕਿਹੜੇ ਥੜੇ ਤੇ ਬੈਠੇ ਸੀ।
ਔਰ ਸੈਕੰਡ ਵਾ, ਆਪਾਂ ਐਡਜਸਟ ਕਰ ਲੈਨੇ ਆ। ਜਿਹੜੇ ਨਵੇਂ ਬੱਚੇ ਨੇ ਨਾ, ਉਹ ਸਟੂਪਿਡ, ਇਡੀਅਟ, ਪਤਾ ਨਹੀਂ ਕੀ ਕੁਛ ਕਹਿੰਦੇ ਨੇ। ਜਦੋਂ ਉਹਨਾਂ ਨੂੰ ਦੱਸੀਦਾ ਨਾ ਕਿ ਅਸਲ 'ਚ ਨਹੀਂ ਪੁੱਤ, ਇੱਥੇ ਸੀ, ਤਾਂ ਉਹ ਆਂਦੇ ਢਾਇਆ ਕਿਹਨੇ ਹੈ? ਜਦੋਂ ਦੱਸੀਦਾ ਅਸੀਂ ਆਪ ਹੀ ਢਾਹ ਲਿਆ ਤੇ ਇੱਥੇ ਗੁਰਦੁਆਰਾ ਸਾਹਿਬ ਉਸਾਰਤਾ ਸਾਰਾ ਨਵਾਂ, ਤਾਂ ਉਹਨਾਂ ਨੂੰ ਲੱਗਦਾ ਯਾਰ ਇਹ ਕੀ ਗੱਲ ਹੋਈ। ਉਸ ਚੀਜ਼ ਨੂੰ ਬਾਹਰ ਤਾਂ ਲੱਖੇ ਵਿਚਾਲੇ ਸੜਕ ਦੇ ਕੋਈ ਪੁਰਾਣਾ ਦਰਖਤ ਹੈ ਨਾ, ਆਂਦੇ ਗੱਡੀਆਂ ਪਾਸੇ ਦੀ ਜਾਣਗੀਆਂ, ਦਰਖਤ ਰਹੂਗਾ। ਇੱਥੇ ਅਸੀਂ ਆਪਦੀਆਂ ਹਿਸਟੋਰੀਕਲ ਜਗ੍ਹਾ ਚੱਕਦੇ ਹਾਂ। ਸੋ ਕਿਰਪਾ ਕਰੋ, ਜਿਵੇਂ ਲੱਖੇ ਨੇ ਪਹਿਲਾਂ ਅਪੀਲ ਕੀਤੀ, ਬਖਸ਼ੋ ਪੁਰਾਤਨ ਚੀਜ਼ਾਂ ਨੂੰ।
ਹਾਂ, ਬੇਨਤੀ ਹੈ, ਸਮਝੋ ਗੱਲ ਬਸ।